ਨਮਸਕਾਰ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Punjabi Jagran ਦੇ YouTube channel ਤੇ। ਮੈਂ ਅਨੁਰਾਧਾ। ਅੱਜ ਤਰਨਤਾਰਨ ਵਿੱਚ ਵੱਡੀ ਵਾਰਦਾਤ ਹੋਣ ਦਾ ਸਮਾਚਾਰ ਸਾਹਮਣੇ ਆਇਆ ਹੈ। ਦੱਸ ਦਈਏ ਕਿ ਤਰਨਤਾਰਨ ਜ਼ਿਲ੍ਹੇ ਦੇ ਕਸਬਾ ਭਿੱਖੀਵਿੰਡ ਵਿਖੇ ਬਾਬਾ ਦੀਪ ਸਿੰਘ ਮੈਡੀਕਲ ਸਟੋਰ ਦੇ ਮਾਲਕ ਵਰਿੰਦਰ ਸਿੰਘ ਨੂੰ ਮੋਟਰਸਾਈਕਲ ਸਵਾਰ ਨਕਾਬਪੋਸ਼ਾਂ ਨੇ ਗੋਲੀ ਮਾਰ ਦਿੱਤੀ। ਇਸ ਦੌਰਾਨ ਵਰਿੰਦਰ ਸਿੰਘ ਜ਼ਖਮੀ ਹੋ ਗਿਆ ਅਤੇ ਉਸ ਨੂੰ ਤੁਰੰਤ ਇੱਕ ਨਿੱਜੀ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਫਿਲਹਾਲ ਗੋਲੀਬਾਰੀ ਕਰਨ ਵਾਲਿਆਂ ਦੀ ਪਛਾਣ ਨਹੀਂ ਹੋ ਸਕੀ ਹੈ। ਨਜ਼ਦੀਕੀ ਲੋਕਾਂ ਵੱਲੋਂ ਇਲਾਜ ਲਈ ਭਿੱਖੀਵਿੰਡ ਦੇ ਨਿੱਜੀ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ ਸੀ, ਪਰ ਗੰਭੀਰ ਹਾਲਤ ਦੇ ਚਲਦਿਆਂ ਉਸ ਨੂੰ ਅੰਮ੍ਰਿਤਸਰ ਰੈਫਰ ਕਰ ਦਿੱਤਾ ਗਿਆ। ਜਦੋਂ ਵਰਿੰਦਰ ਸਿੰਘ ਦੇ ਭਰਾ ਬਲਵਿੰਦਰ ਸਿੰਘ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ ਕਿ
ਮੇਰਾ ਨਾਮ ਬਲਵਿੰਦਰ ਸਿੰਘ ਹੈ ਜੀ।
ਜਿਹੜੇ ਵੀਰ ਨੂੰ ਗੋਲੀਆਂ ਮਾਰ ਕੇ ਗਏ, ਉਹਦਾ ਨਾਮ ਕੀ ਹੈ?
ਉਹਦਾ ਨਾਮ ਵਰਿੰਦਰ ਸਿੰਘ ਹੈ ਜੀ।
ਕੀ ਮਸਲਾ ਕੀ ਹੈ?
ਮਸਲਾ ਭਾਜੀ ਸਾਨੂੰ ਤੇ ਇਸ ਚੀਜ਼ ਦਾ ਕੋਈ ਪਤਾ ਨਹੀਂਗਾ। ਅਸੀਂ ਤੇ ਆਪਦਾ ਮਤਲਬ ਕੰਮ ਕਰਦੇ ਆ ਤੇ ਰੋਟੀ ਖਾਂਦੇ ਆ। ਮੈਡੀਕਲ ਸਟੋਰ ਹੈ ਜੀ ਵੀ ਮੇਰੇ ਭਰਾ ਦਾ।
ਕੀ ਨਾਮ ਮੈਡੀਕਲ ਸਟੋਰ ਦਾ?
ਇਹ ਬਾਬਾ ਦੀਪ ਸਿੰਘ ਮੈਡੀਕਲ ਸਟੋਰ ਜੀ।
ਤੇ ਕੀ ਗੱਲ ਕੀ ਹੋਈ, ਕਦੋਂ ਦੀ ਵਾਰਦਾਤ ਹੈ ਜਿਹੜੀ ਗੋਲੀਆਂ ਚੱਲੀਆਂ?
ਵਾਰਦਾਤ ਵੀਰ ਜੀ ਇਹ ਸ਼ਾਮੀ ਹੋਈ ਆ। ਅੱਜ ਤੋਂ ਤਕਰੀਬਨ ਤਿੰਨ ਮਹੀਨੇ ਪਹਿਲਾਂ ਵੀ ਇਹੋ ਵਾਰਦਾਤ ਹੋਈ ਹੈ ਜੀ। ਇਸ ਵਾਰਦਾਤ ਦੇ ਵਿੱਚ ਪਹਿਲਾਂ ਵੀ ਸਾਡੇ ਦੁਕਾਨ ਬੰਦ ਸੀ, ਸ਼ਟਰ ਬੰਦ ਦੇ ਵਿੱਚ ਕੋਈ ਲਗਭਗ ਛੇ ਗੋਲੀਆਂ ਮਾਰ ਕੇ ਗਿਆ ਜੀ। ਛੇ ਗੋਲੀਆਂ ਉਦੋਂ ਚਲੋ ਸਾਡਾ ਉੱਥੇ ਭਰਾ ਹੈ ਨਹੀਂ ਸੀ, ਉਹਦਾ ਨੁਕਸਾਨ ਹੋਣੋਂ, ਜਾਨੀ ਨੁਕਸਾਨ ਉਦੋਂ ਹੋਣ ਤੋਂ ਬਚਾਅ ਹੋ ਗਿਆ ਸਾਡਾ। ਉਹੀ ਕੰਮ ਪ੍ਰਸ਼ਾਸਨ ਨੂੰ ਅਸੀਂ ਉਹਦੀ ਅ, ਸਾਡਾ ਪਰਚੇ ਵੀ ਦਰਜ ਹੋਏ ਆ। ਅਸੀਂ ਅ, ਪ੍ਰਸ਼ਾਸਨ ਅਗਾੜੀ ਹੱਥ ਜੋੜੇ ਆ ਵੀ ਸਾਡਾ ਜਿਹੜਾ ਬੰਦਾ, ਸਾਡੇ ਬੰਦੇ ਨੂੰ ਖਤਰਾ ਵਾ ਤੇ ਇਹ ਬੰਦਿਆਂ ਨੂੰ ਲੱਭਿਆ ਜਾਵੇ ਜਿਨ੍ਹਾਂ ਨੇ ਸਾਡੇ ਨਾਲ ਇਹ ਕੰਮ ਕੀਤਾ ਜੀ। ਪਰ ਸਾਡੀ ਕੋਈ ਵੀ ਕਾਰਵਾਈ ਨਹੀਂ ਹੋਈ ਜੀ।
ਥ੍ਰੈਟ ਕਾਲ ਨਹੀਂ ਆਈ?
ਸਾਨੂੰ ਕੋਈ ਥ੍ਰੈਡ ਕਾਲ ਨਹੀਂ ਆਈ ਜੀ।
ਨਾ ਨਾ ਥ੍ਰੈਟ ਕਾਲ।
ਸਾਨੂੰ ਕੋਈ ਥ੍ਰੈਡ ਕਾਲ ਨਹੀਂ ਆਈ, ਸਾਨੂੰ ਕੋਈ ਮੈਸੇਜ ਨਹੀਂ ਆਇਆ, ਕਿਸੇ ਦੀ ਕਾਲ ਨਹੀਂ ਆਈ ਜੀ। ਅੱਜ ਮੇਰਾ ਵੀਰ ਦੁਕਾਨ ਦੇ ਅਗਾੜੀ ਖੜਾ ਸੀ ਜੀ ਤੇ ਅੱਜ ਕੋਈ ਦੋ ਜਾਣੇ ਉਦੋਂ ਮਤਲਬ ਆਏ ਆ ਤੇ ਮਾਰਨ ਦੇਣ ਦੀ ਪੂਰੀ ਕੋਸ਼ਿਸ਼ ਕੀਤੀ ਹੈ ਜੀ। ਉਹ ਚਲੋ ਬਚਾਅ ਹੋ ਜਿਹੜੇ ਪ੍ਰਮਾਤਮਾ ਉਹਦਾ ਬਚਾਅ ਕਰਦੇ, ਪਰ ਬਚਾਅ ਵੱਲੋਂ ਕੋਈ ਕਸਰ ਨਹੀਂ ਛੱਡੀ ਜੀ। ਆਪਣੇ ਵੱਲੋਂ ਮਾਰ ਕੇ ਗਏ ਆ ਜੀ।
ਸਿੱਧੀਆਂ ਗੋਲੀਆਂ ਮਾਰੀਆਂ।
ਪ੍ਰਸ਼ਾਸਨ ਪਹੁੰਚਿਆ ਹੁਣ?
ਪ੍ਰਸ਼ਾਸਨ ਆਇਆ ਜੀ, ਪ੍ਰਸ਼ਾਸਨ ਆਏ ਆ।
ਕੀ ਕੀ ਤੁਹਾਨੂੰ ਆਸ਼ਵਾਸਨ ਦਵਾਇਆ ਪ੍ਰਸ਼ਾਸਨ ਨੇ?
ਆਸ਼ਵਾਸਨ ਭਾਜੀ ਹਲੀ ਦੇ ਉਹ ਇੱਥੇ ਬਿਆਨ ਲਿਖ ਰਹੇ ਆ ਜੀ। ਅਸੀਂ ਤੇ ਇਹਨਾਂ ਅਗਾੜੀ ਵੀ ਹੱਥ ਜੋੜਦੇ ਆ ਵੀ ਆਪਦੇ ਦੱਸ ਦਿਓ ਤੇ ਅਸੀਂ ਸਾਡਾ ਹੈ ਹੀ ਕੋਈ ਨਹੀਂ।
ਉਹ ਆਂਹਦੇ ਵੀ ਦੱਸੋ ਵੀ ਕਿਸੇ ਨਾਲ ਦੁਸ਼ਮਣੀ ਆ ਜਾਂ ਕੀ ਚੱਕਰ ਆ, ਕਿਸੇ ਨਾਲ ਵੈਰ ਨਹੀਂ, ਕੋਈ ਵਿਰੋਧ ਨਹੀਂ,
ਸਾਡੇ ਭਰਾ ਨੇ ਇਹ ਵੀ ਸਾਰੇ ਭਿੱਖੀਵਿੰਡ ਵਾਲੇ, ਸਾਡੇ ਲਾਗੇ ਬੰਨੇ ਸਾਰੇ ਜਾਣਦੇ ਆ। ਸਾਡੀ ਨਾ ਕਿਸੇ ਨਾਲ ਕੋਈ ਦੁਸ਼ਮਣੀ ਆ, ਨਾ ਸਾਡਾ ਕਿਸੇ ਨਾਲ ਕੋਈ ਵੈਰ ਆ।
ਕੋਈ ਵੈਰ ਆ ਕੋਈ ਕੋਈ ਵੈਰ ਵਿਰੋਧ ਹੋਵੇ ਤਾਂ।
ਸਾਡਾ ਕਿਸੇ ਨਾਲ ਕੋਈ ਵੈਰ ਨਹੀਂ, ਕੋਈ ਕਿਸੇ ਨਾਲ ਵਿਰੋਧ ਨਹੀਂ ਗਾ ਜੀ।
ਕੀ ਮੰਗ ਕਰਦੇ ਆ?
ਅਸੀਂ ਤੇ ਇਹੋ ਮੰਗ ਕਰਦੇ ਆ ਜੀ, ਸਾਨੂੰ ਇਨਸਾਫ ਮਿਲਣਾ ਚਾਹੀਦਾ।
ਆਮ ਮਿਲਣਾ ਜਿਹਦਾ ਕਾਰਵਾਈ ਹੋਣੀ ਚਾਹੀਦੀ ਉਹਨਾਂ ਤੇ।
ਜੇ ਸਾਡਾ ਬੰਦਾ ਮੰਨ ਲਓ ਅੱਜ ਦੂਰੀ ਵਾਰ ਸਾਡੇ ਤੇ ਕਾਰਵਾਈ ਹੋ ਚੁੱਕੀ ਹੈ ਜੀ। ਅੱਜ ਬੰਦਾ ਸਾਡਾ ਜੇ ਮੰਨ ਲਓ ਬਚੂਗਾ ਤੇ ਉਹ ਪ੍ਰਮਾਤਮਾ ਦੀ ਬੜੀ ਮਿਹਰ ਹੋਊਗੀ, ਸਾਡਾ ਬੰਦਾ ਬਚੂਗਾ, ਪਰ ਆਪਦੇ ਵੱਲੋਂ ਉਹਨਾਂ ਕੋਈ ਕਸਰ ਨਹੀਂ ਛੱਡੀ ਮਾਰਨ ਵਾਸਤੇ ਜੀ।
ਕਿੰਨੀਆਂ ਗੋਲੀਆਂ ਲੱਗੀਆਂ?
ਉਹਨਾਂ ਨੂੰ ਵੀਰ ਜੀ ਮੇਰੇ ਖਿਆਲ ਤੇ ਦੋ ਗੋਲੀਆਂ ਲੱਗੀਆਂ, ਬਾਕੀ ਉਹਨਾਂ ਦੀ ਐਮ ਆਰ ਆਈ ਵਗੈਰਾ ਸਾਰਾ ਟੈਸਟ ਹੋਣ ਡਿਆ ਆ। ਉਹ ਹੁਣ ਟੈਸਟਾਂ ਤੋਂ ਬਾਅਦ ਪਤਾ ਲੱਗੂਗਾ ਵੀ ਉਹਨਾਂ ਨੂੰ ਕਿੰਨੀਆਂ ਗੋਲੀਆਂ ਸਾਰਾ ਲੱਗਿਆ, ਕੀ ਕੀ ਉਹਨਾਂ ਦਾ ਨੁਕਸਾਨ ਹੋਇਆ ਜੀ।
ਜਿਹੜੀਆਂ ਦੋ ਲੱਗੀਆਂ, ਉਹ ਪਤਾ ਕਿੱਥੇ ਲੱਗੀਆਂ?
ਉਹਨੇ ਪੱਟ ਤੇ ਵੱਜੀ ਹੈ ਜੀ ਗੋਲੀ ਜੀ। ਪੱਟ ਤੋਂ ਗੋਲੀ ਵੱਜ ਕੇ ਤੇ ਪੇਟ ਦੇ ਅੰਦਰ ਗਈ ਹੈ ਜੀ ਗੋਲੀ।
ਘਟਨਾ ਦਾ ਪਤਾ ਚੱਲਦਿਆਂ ਹੀ ਮੌਕੇ ਤੇ ਡੀਐਸਪੀ ਕਮਲਜੀਤ ਸਿੰਘ ਔਲਖ ਪੁੱਜ ਗਏ। ਉਹਨਾਂ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਇਸ ਦੌਰਾਨ ਉਹਨਾਂ ਵੱਲੋਂ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ
ਸਰ, ਇੱਕ ਬਲੇਰ ਰੋਡ ਤੇ ਬਾਬਾ ਦੀਪ ਸਿੰਘ ਮੈਡੀਕਲ ਸਟੋਰ ਤੇ ਗੋਲੀ ਚੱਲੀ ਆ, ਵਰਿੰਦਰ ਅ, ਸਿੰਘ ਜਿਹੜਾ ਆ ਇੱਕ ਨੌਜਵਾਨ ਜ਼ਖਮੀ ਆ। ਸਰ, ਕੀ ਮਾਮਲਾ ਕੀ ਹੋ ਸਰ?
ਇਹ ਅੱਜ ਭਿੱਖੀਵਿੰਡ ਪੰਜ ਸਾਢੇ ਪੰਜ ਦੇ ਦਰਮਿਆਨ ਬਰਿੰਦਰ ਸਿੰਘ ਉਰਫ ਨੰਦਾ ਪੁੱਤਰ ਫਕੀਰ ਸਿੰਘ ਵਾਸੀ ਮਾੜੀ ਮੇਗਾ, ਇਹਦਾ ਮੈਡੀਕਲ ਸਟੋਰ ਦੇ ਉੱਤੇ ਦੋ ਅਣਪਛਾਤੇ ਮੋਟਰਸਾਈਕਲ ਵਾਲੇ ਆਏ ਸੀਗੇ। ਉਹਨਾਂ ਨੇ ਇਹ ਬਾਹਰੋਂ ਅਹ, ਕਿਸੇ ਕੰਮ ਆਇਆ ਸੀਗਾ ਔਰ ਅੰਦਰ ਆਪਣੀ ਦੁਕਾਨ ਦੇ ਵਿੱਚ ਜਾ ਰਿਹਾ ਸੀਗਾ, ਤੋਂ ਬਾਹਰੋਂ ਮੋਟਰਸਾਈਕਲ ਵਾਲਿਆਂ ਨੇ ਇੱਕ ਗੋਲੀ ਮਾਰੀ ਜੋ ਇਹਦੇ ਖੱਬੀ ਲੱਤ ਦੇ ਉੱਤੇ ਲੱਗੀ ਹੈ ਔਰ ਉਹ ਬੰਦੇ ਗੋਲੀ ਮਾਰ ਕੇ ਜਿਹੜੇ ਅਣਪਛਾਤੇ ਆ ਫਰਾਰ ਹੋ ਗਏ ਨੇ। ਪੁਲਿਸ ਨੂੰ ਜਦੋਂ ਪਤਾ ਲੱਗਾ, ਇਹਨੂੰ ਇੱਥੇ ਆਨੰਦ ਹਸਪੀਟਲ ਲੈ ਕੇ ਆਏ ਆ, ਜਿੱਥੇ ਉਹਦਾ ਇਲਾਜ ਚੱਲ ਰਿਹਾ ਹੈ ਔਰ ਇਹਨਾਂ ਨੂੰ ਜਿਹੜਾ ਦੋਸ਼ੀਆਂ ਨੂੰ ਫੜਨ ਲਈ ਸੀਸੀਟੀਵੀ ਕੈਮਰੇ ਤੇ ਹੋਰ ਜਿਹੜੇ ਵੀ ਸਾਡੇ ਸੋਰਸ ਆ, ਉਹਦੀ ਮਦਦ ਲਈ ਜਾ ਰਹੀ ਹੈ।
ਸਰ, ਅ, ਪਰਿਵਾਰ ਦੇ ਮੁਤਾਬਕ ਪਹਿਲਾਂ ਵੀ ਕੁਝ ਮਹੀਨੇ ਜਿਹੜਾ ਇਹ ਹਮਲਾ ਹੋਇਆ ਸੀਗਾ, ਉਦੋਂ ਵੀ ਤਕਰੀਬਨ ਛੇ ਗੋਲੀਆਂ ਜਿਹੜਾ ਸ਼ਟਰ ਤੇ ਮਾਰੀਆਂ ਸੀਗੀਆਂ। ਨਾ ਕੋਈ ਥ੍ਰੈਟ ਕਾਲ ਆ, ਪਰ ਮਾਮਲਾ ਦਰਜ ਹੋਇਆ, ਪਰ ਅਜੇ ਤੱਕ ਮੁਲਜ਼ਮ ਨਹੀਂ ਫੜੇ ਗਏ।
ਹਾਂ, ਉਹਦੇ ਸਬੰਧ ਵਿੱਚ ਐਫ ਆਈ ਆਰ ਦਰਜ ਹੋਈ ਹੈ ਔਰ ਉਹਦੇ ਉਸ ਜਿਹੜਾ ਬੈਕਗ੍ਰਾਉਂਡ ਸੀਗੀ, ਉਸ ਚੀਜ਼ ਨੂੰ ਵੀ ਅਸੀਂ ਧਿਆਨ 'ਚ ਰੱਖ ਕੇ ਇਨਵੈਸਟੀਗੇਸ਼ਨ ਕਰ ਰਹੇ ਹਾਂ।
ਸਰ, ਹੁਣ ਜਿਵੇਂ ਮੰਨ ਲਓ ਵੀ ਪਰਿਵਾਰ ਦਾ ਉਹ ਨੌਜਵਾਨ ਆ, ਉਹਨੂੰ ਜਾਨ ਮਾਲ ਦਾ ਉਹਦੇ ਪਰਿਵਾਰ ਨੂੰ ਵੀ ਹੋ ਸਕਦਾ ਖਤਰਾ ਹੋਵੇ, ਕੋਈ ਸਰ ਸਿਕਿਉਰਿਟੀ ਵਗੈਰਾ ਲਈ ਕੋਈ ਪ੍ਰਬੰਧ?
ਬਿਲਕੁਲ ਜੀ, ਉਹ ਸੀਨੀਅਰ ਅਫਸਰਾਂ ਦੇ ਧਿਆਨ ਵਿੱਚ ਲਿਆ ਕੇ ਜੋ ਵੀ ਸਿਕਿਉਰਿਟੀ ਦਾ ਪ੍ਰਬੰਧ ਹੋਇਆ, ਉਹ ਕਰਾਂਗੇ ਜੀ।
ਭਿੱਖੀਵਿੰਡ ਤੋਂ ਰਾਜਨ ਚੋਪੜਾ ਦੀ ਰਿਪੋਰਟ, Punjabi Jagran.